ਜਨਮ ਜਨਮ ਭਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ 33ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1428 ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਦੁਆਰਾ ਨੌਵੇਂ ਗੁਰਦੇਵ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ। ਸਤਿਗੁਰੂ ਜੀ ਕਹਿੰਦੇ ਇਹ ਮਨੁੱਖ ਜਨਮਾਂ ਜਨਮਾਂਤਰਾਂ ਕਰਕੇ ਭਟਕਦਾ ਫਿਰ ਰਿਹਾ ਹੈ ਅਤੇ ਇਹਦੇ ਅੰਦਰੋਂ ਜਮਾਂ ਦਾ ਤਰਾਸ, ਤਰਾਸ ਦਾ ਅਰਥ ਹੁੰਦਾ ਡਰ, ਜਮਾਂ ਦਾ ਡਰ, ਜਮਾਂ ਦਾ ਸਹਿਮ ਦੂਰ ਨਹੀਂ ਹੁੰਦਾ। ਕਿਉਂ? ਕਿਉਂਕਿ ਮਾਲਕ ਦਾ ਨਾਮ ਨਹੀਂ ਜਪਿਆ, ਮਾਲਕ ਦਾ ਸਿਮਰਨ ਨਹੀਂ ਕੀਤਾ, ਮਾਲਕ ਦੀ ਬੰਦਗੀ ਨਹੀਂ ਕੀਤੀ ਤੇ ਇਹ ਮਨੁੱਖ ਜਮਾਂ ਦੇ ਅਧੀਨ ਹੋ ਗਿਆ, ਇਹ ਜਮਾਂ ਦੇ ਵਸ ਪੈ ਗਿਆ ਤੇ ਫਿਰ ਜਨਮਾਂ ਜਨਮਾਂਤਰਾਂ ਦੇ ਵਿੱਚ ਭਟਕਦਾ ਫਿਰਦਾ ਹੈ। ਸਾਧ ਸੰਗਤ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਨੇ ਆਖਿਆ ਭਾਈ ਇਸ ਮਨੁੱਖਾ ਜੀਵਨ ਦੇ ਵਿੱਚ ਹੀ, ਇਸ ਮਨੁੱਖਾ ਦੇਹੀ ਦੇ ਵਿੱਚ ਹੀ, ਮਨੁੱਖਾ ਸਰੀਰ ਦੇ ਵਿੱਚ ਹੀ, ਮਨੁੱਖ ਜਾਮੇ ਦੇ ਵਿੱਚ ਹੀ ਮਨੁੱਖ ਆਪਣੇ ਸੁਭਾਅ ਕਰਕੇ, ਆਪਣੀ ਕਰਤੂਤ ਕਰਕੇ ਅਨੇਕਾਂ ਜਨਮਾਂ ਦੇ ਵਿੱਚ ਭਟਕਦਾ ਫਿਰਦਾ ਹੈ। ਜਿਵੇਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਪੜ੍ਹਦੇ ਹਾਂ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੈ ਦਿਨ ਰਾਤ। ਸਾਹਿਬ ਕਹਿੰਦੇ ਇਸ ਮਨੁੱਖ ਦੀਆਂ ਕਰਤੂਤਾਂ ਜਿਹੜੀਆਂ ਪਸ਼ੂਆਂ ਵਾਲੀਆਂ ਨੇ। ਕਿਉਂ ਪਸ਼ੂਆਂ ਵਾਲੀਆਂ ਹੋਈਆਂ? ਕਿਉਂਕਿ ਮਾਲਕ ਦੇ ਨਾਮ ਨੂੰ ਛੱਡ ਦਿੱਤਾ, ਗੁਰਬਾਣੀ ਨੂੰ ਛੱਡ ਦਿੱਤਾ, ਸਿਮਰਨ ਨੂੰ ਛੱਡ ਦਿੱਤਾ, ਜੋ ਰੱਬੀ ਹੁਕਮ ਹੈ ਜਿਹਦੇ ਵਿੱਚ ਜੀਵਨ ਜਿਉਣਾ ਸੀ ਉਸ ਹੁਕਮ ਨੂੰ ਛੱਡ ਦਿੱਤਾ ਤੇ ਕੀਤਾ ਕੀ, ਹੁਕਮ ਨੂੰ ਛੱਡ ਕੇ ਤੇ ਹੁਕਮ ਤੋਂ ਉਲਟ ਰੀਤ ਜਿਹੜੀ ਹੈ ਉਹ ਕਰਨ ਲੱਗ ਪਿਆ ਮਨੁੱਖ ਤੇ ਜਮਾਂ ਦੇ ਵਸ ਪੈ ਗਿਆ। ਤੇ ਇਸੇ ਨੂੰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਕਹਿੰਦੇ ਇਸ ਮਨੁੱਖ ਦਾ ਜਾਮਾ ਜਿਹੜਾ ਹੈ ਮਨੁੱਖਾਂ ਵਾਲਾ ਹੈ, ਮਾਨਸ ਵਾਲਾ ਹੈ, ਪਰ ਸੁਭਾਅ ਕਰਕੇ ਵੇਖੋ ਕਰਤੂਤ ਪਸ਼ੂ ਕੀ, ਕਰਤੂਤਾਂ ਜਿਹੜੀਆਂ ਨੇ ਉਹ ਪਸ਼ੂਆਂ ਵਾਲੀਆਂ ਨੇ। ਜਾਂ ਅਸੀਂ ਸਾਹਿਬ ਦਾ ਬਚਨ ਪੜ੍ਹਦੇ ਹਾਂ, ਜੋ ਪ੍ਰਾਨੀ, ਜੋ ਮਨੁੱਖ ਉਸ ਮਾਲਕ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਸਾਹਿਬ ਉਪਦੇਸ਼ ਕਰਦੇ ਨੇ, ਗੁਰ ਮੰਤਰ ਹੀਣਸ ਜੋ ਪ੍ਰਾਨੀ, ਤ੍ਰਿਗੰਤ ਜਨਮ ਭ੍ਰਸ਼ਟਨੈ, ਕੂਕਰੈ ਸੂਕਰੈ ਗਰਦਪੈ ਕਾਕੈ ਸਰਪਨੈ ਤੁਲ ਖਲੈ। ਕਹਿੰਦੇ ਜੋ ਗੁਰੂ ਮੰਤਰ ਤੋਂ ਹੀਣਾ ਹੈ, ਗੁਰੂ ਮੰਤਰ ਦਾ ਅਰਥ ਹੈ ਗੁਰੂ ਦਾ ਉਪਦੇਸ਼, ਜਿਹੜਾ ਮਨੁੱਖ ਗੁਰੂ ਉਪਦੇਸ਼ ਤੋਂ ਹੀਣਾ ਹੈ, ਗੁਰ ਮੰਤਰ ਹੀਣਸ ਜੋ ਪ੍ਰਾਨੀ ਤ੍ਰਿਗੰਤ ਜਨਮ ਭ੍ਰਿਸ਼ਟਨੈ, ਕਹਿੰਦੇ ਉਸ ਮਨੁੱਖ ਦਾ ਜਨਮ ਤ੍ਰਿਗੰਤ ਹੈ, ਫਿਟਕਾਰਯੋਗ ਹੈ, ਭਾਵ ਉਹਦਾ ਆਇਆ ਇੱਥੇ ਕੋਈ ਕੰਮ ਨਹੀਂ। ਕਿਉਂ? ਕਿਉਂਕਿ ਉਹਨੇ ਆਪਣਾ ਜਿਹੜਾ ਮਨ ਹੈ ਗੁਰੂ ਉਪਦੇਸ਼ ਤੋਂ ਉਲਟ ਲਾ ਲਿਆ, ਗੁਰੂ ਦੇ ਉਪਦੇਸ਼ ਨੂੰ ਸ਼ਰਵਣ ਨਹੀਂ ਕੀਤਾ, ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਨਹੀਂ ਕੀਤਾ। ਜੋ ਪ੍ਰਾਨੀ ਗੋਬਿੰਦ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਸਿਮਰਨ ਨਹੀਂ ਕਰਦਾ, ਉਹਦੇ ਉਪਦੇਸ਼ ਨੂੰ ਗ੍ਰਹਿਣ ਨਹੀਂ ਕਰਦਾ, ਫਿਰ ਸਾਹਿਬ ਕਹਿਣ ਲੱਗੇ ਕੂਕਰੈ, ਕੂਕਰ ਦਾ ਅਰਥ ਹੁੰਦਾ ਹੈ ਕੁੱਤਾ, ਸਰਪਨੈ ਸੱਪ, ਕਾਵਾਂ ਦੇ ਤੁਲ ਹੈ, ਮੂਰਖ ਖੋਤੇ ਦੇ ਤੁਲ ਹੈ, ਹੋਰ ਅਨੇਕਾਂ ਦੇ ਨਾਮ ਲੈ ਕੇ ਸਾਹਿਬ ਨੇ ਸਾਨੂੰ ਸਮਝਾਇਆ ਕਿ ਜਿਹੜੇ ਮਨੁੱਖ ਨੇ ਪ੍ਰਮਾਤਮਾ ਦਾ ਸਿਮਰਨ ਨਹੀਂ ਕੀਤਾ, ਉਸ ਮਾਲਕ ਦਾ ਉਪਦੇਸ਼ ਗ੍ਰਹਿਣ ਨਹੀਂ ਕੀਤਾ। ਇਸੇ ਤਰ੍ਹਾਂ ਸਾਧ ਸੰਗਤ ਮਨੁੱਖ ਜਿਹੜਾ ਹੈ ਉਹ ਨਿਤ ਉਹਦਾ ਆਵਾਗਮਨ ਹੋ ਰਿਹਾ ਹੈ। ਸਾਨੂੰ ਲੱਗਦਾ ਹੈ ਕਿ ਮਨੁੱਖ ਜਦੋਂ ਮਰ ਜਾਂਦਾ ਹੈ ਤੇ ਇਹ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ ਹੈ, ਕਿਉਂਕਿ ਵੇਖੋ ਗੁਰਬਾਣੀ ਨੇ ਸਾਨੂੰ ਇੱਥੋਂ ਤੱਕ ਵੀ ਕਹਿ ਦਿੱਤਾ, ਕਿਉਂਕਿ ਅਗਲਾ ਜਨਮ ਹੁਣ ਸਾਨੂੰ ਨਹੀਂ ਪਤਾ, ਆਪਾਂ ਨੂੰ ਨਹੀਂ ਪਤਾ ਕਿ ਅਸੀਂ ਪਹਿਲਾਂ ਕੀ ਸੀ, ਹੁਣ ਕੀ ਹਾਂ ਤੇ ਅੱਗੇ ਅਸੀਂ ਬਾਅਦ ਵਿੱਚ ਕੀ ਬਣਾਂਗੇ ਜਾਂ ਮਰਨ ਤੋਂ ਬਾਅਦ ਸਾਡਾ ਕੀ ਹੋਵੇਗਾ, ਮਨੁੱਖ ਨੂੰ ਨਹੀਂ ਪਤਾ, ਪਰ ਮਾਲਕ ਨੂੰ ਸਭ ਕੁਝ ਪਤਾ ਹੈ। ਤੇ ਗੁਰਬਾਣੀ ਨੇ ਸਾਨੂੰ ਆਖਿਆ, ਭਾਈ ਜੇ ਤੂੰ ਮਨੁੱਖਾ ਜੀਵਨ ਵਿੱਚ ਹੈ ਨਾ, ਤੂੰ ਅੱਜ ਦਾ ਸਮਾਂ ਸੰਭਾਲ, ਅੱਜ ਦਾ ਸਮਾਂ ਤੇਰਾ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਪਿਆਰਿਆ ਹੁਣ ਤੇਰੀ ਵਾਰੀ ਹੈ, ਹੁਣ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇੱਕਮਿਕ ਹੋਣ ਦੀ ਵਾਰੀ ਹੈ, ਉਹਦਾ ਭਜਨ ਕਰਨ ਦੀ ਵਾਰੀ ਹੈ। ਤੇ ਇਸ ਕਰਕੇ ਭਾਈ ਸਾਧ ਸੰਗਤ ਕਰ, ਗੁਰੂ ਦੀ ਸੰਗਤ ਕਰ, ਜਿਹਨੂੰ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਦਾ ਉਪਦੇਸ਼ ਗ੍ਰਹਿਣ ਕਰ। ਤੇ ਫਿਰ ਜੇ ਉਪਦੇਸ਼ ਨਾ ਗ੍ਰਹਿਣ ਕੀਤਾ ਤੇ ਸਾਹਿਬ ਕਹਿੰਦੇ ਮਨੁੱਖਾ ਜਨਮ ਪਿਆਰਿਆ ਬੜਾ ਦੁਰਲੱਭ ਏ, ਇਹਨੂੰ ਐਵੇਂ ਅਜਾਈ ਨਾ ਗਵਾ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਵਾਰ, ਜਿਉ ਬਣ ਫਲ ਪਾਕੇ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਹੁਣ ਕਹਿੰਦੇ ਜਿਵੇਂ ਜੰਗਲ ਦੇ ਰੁੱਖ ਨੇ, ਉਹਨਾਂ ਨੂੰ ਇੱਕ ਵਾਰ ਫਲ ਝੜ ਜਾਵੇ ਤੇ ਬਾਅਦ ਵਿੱਚ ਜੇ ਕੋਈ ਮਨੁੱਖ ਕਵੇ ਨਹੀਂ ਮੈਂ ਇਸ ਫਲ ਨੂੰ ਉਸ ਦਰਖਤ ਦੇ ਨਾਲ ਜੋੜ ਦੇਵਾਂਗਾ, ਉਹ ਨਹੀਂ ਜੁੜ ਸਕਦਾ। ਇਸੇ ਤਰ੍ਹਾਂ ਇਹ ਮਨੁੱਖਾ ਜਨਮ ਹੈ, ਹੋ ਸਕਦਾ ਬਾਅਦ ਵਿੱਚ ਤੈਨੂੰ ਨਾ ਮਿਲੇ। ਇਸ ਮਨੁੱਖਾ ਜਨਮ ਨੂੰ ਅਜਾਈਂ ਨਾ ਗਵਾ, ਇਸ ਮਨੁੱਖਾ ਜਨਮ ਦੇ ਵਿੱਚ ਇਨਸਾਨੀਅਤ ਦੇ ਕੰਮ ਕਰ, ਜਿਹੜੇ ਰੱਬੀ ਗੁਣ ਵਾਲੇ ਕਰਮ ਨੇ ਉਹਨਾਂ ਨੂੰ ਕਰ। ਜੋ ਪ੍ਰਮਾਤਮਾ ਜੀ ਸਾਨੂੰ, ਜੋ ਗੁਰੂ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਉਹਦੇ ਅਨੁਸਾਰ ਚੱਲ। ਨਹੀਂ ਤੇ ਜੇ ਮਾਲਕ ਦਾ ਨਾਮ ਨਾ ਜਪਿਆ, ਸਾਹਿਬ ਨੇ ਆਖਿਆ ਫਿਰ ਇਹ ਮਨੁੱਖ ਹੈ ਮਨੁੱਖਾ ਜਨਮ ਦੇ ਵਿੱਚ, ਹੈ ਮਨੁੱਖ ਜਾਮੇ ਦੇ ਵਿੱਚ, ਪਰ ਇਹਦੀਆਂ ਕਰਤੂਤਾਂ ਪਸ਼ੂਆਂ ਵਾਲੀਆਂ ਨੇ। ਇਥੋਂ ਤੱਕ ਵੀ ਕਹਿ ਦਿੱਤਾ ਮਰੇ ਹੋਏ ਪਸ਼ੂਆਂ ਵਾਲੀਆਂ ਨੇ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਨੇ ਸਤਿਗੁਰ ਪੁਰਖ ਨੂੰ ਸੇਵਿਆ ਨਹੀਂ, ਸੇਵਾ ਦਾ ਅਰਥ ਭਾਵ ਸਿਮਰਨ ਨਹੀਂ ਕੀਤਾ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਕਹਿੰਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ। ਹੁਣ ਗੁਰੂ ਘਰ ਵਿੱਚ ਸਭ ਨਾਲੋਂ ਉੱਤਮ ਹੈ ਸ਼ਬਦ ਦੀ ਵਿਚਾਰ, ਸ਼ਬਦ ਨਾਲ ਜੁੜਨਾ, ਸ਼ਬਦ ਦੀ ਵਿਚਾਰ ਕਰਨਾ, ਸ਼ਬਦ ਨੂੰ ਗਾਇਨ ਕਰਨਾ, ਸ਼ਬਦ ਅਨੁਸਾਰ ਆਪਣੀ ਜ਼ਿੰਦਗੀ ਨੂੰ ਢਾਲਣਾ। ਤੇ ਜਿਨ੍ਹਾਂ ਪੁਰਖਾਂ ਨੇ, ਜਿਨ੍ਹਾਂ ਮਨੁੱਖਾਂ ਨੇ ਉਸ ਮਾਲਕ ਦਾ ਨਾਮ ਨਹੀਂ ਜਪਿਆ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਨ। ਕਹਿੰਦੇ ਉਹਨਾਂ ਨੂੰ ਮਨੁੱਖਾ ਜਨਮ ਵਿੱਚ ਆਇਆ ਨਾ ਸਮਝੋ, ਉਹਨਾਂ ਨੂੰ ਗੁਰੂ ਅਨੁਸਾਰ, ਗੁਰਮਤਿ ਅਨੁਸਾਰ ਮਨੁੱਖ ਨਹੀਂ ਕਿਹਾ ਜਾ ਸਕਦਾ। ਓਏ ਮਾਨਸ ਜੂਨ ਨਾ ਆਖੀਅਨ, ਪਸ਼ੂ ਢੋਰ ਗਵਾਰ। ਗਵਾਰ ਦਾ ਅਰਥ ਹੈ ਮੂਰਖ, ਤੇ ਪਸ਼ੂ ਦਾ ਅਰਥ ਹੈ ਪਸ਼ੂ, ਤੇ ਢੋਰ ਦਾ ਅਰਥ ਹੈ ਮਰੇ ਹੋਏ ਪਸ਼ੂ। ਉਹ ਮਨੁੱਖ ਐਸੇ ਨੇ ਗੁਰਮਤਿ ਅਨੁਸਾਰ ਜਿਨ੍ਹਾਂ ਸਤਿਗੁਰ ਪੁਰਖ ਨੂੰ ਸੇਵਿਆ ਨਹੀਂ। ਸਰੀਰ ਕਰਕੇ ਭਾਵੇਂ ਅਸੀਂ ਡੀਂਗਾਂ ਮਾਰੀ ਜਾਈਏ, ਆਖੀ ਜਾਈਏ ਮੈਂ ਮਨੁੱਖਾ ਜਨਮ ਵਿੱਚ ਆਇਆ ਹਾਂ, ਜੇ ਕੋਈ ਚੰਗਾ ਇਨਸਾਨੀਅਤ ਵਾਲਾ ਮਨੁੱਖਾਂ ਵਾਲਾ ਕੰਮ ਹੀ ਨਾ ਕੀਤਾ ਤੇ ਮਨੁੱਖਾ ਜਨਮ ਵਿੱਚ ਆਉਣ ਦਾ ਕੋਈ ਲਾਭ ਨਹੀਂ। ਇਸ ਕਰਕੇ ਸਾਧ ਸੰਗਤ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾ ਰਹੇ ਨੇ, ਜਨਮ ਜਨਮ ਭਰਮਤ ਫਿਰਿਓ। ਹੁਣ ਮਨੁੱਖ ਉਸ ਮਾਲਕ ਦਾ ਨਾਮ ਨਹੀਂ ਜਪਦਾ ਤੇ ਅਨੇਕਾਂ ਜਨਮਾਂ ਦੇ ਵਿੱਚ ਭਟਕਦਾ ਫਿਰਦਾ ਹੈ। ਤੇ ਜਮਾਂ ਦਾ ਤਰਾਸ, ਮਿਟਿਓ ਨਾ ਜਮ ਕੋ ਤਰਾਸ। ਹੁਣ ਭਟਕਦਾ ਫਿਰਦਾ, ਨਾਮ ਨਹੀਂ ਜਪਿਆ ਤੇ ਜਮਾਂ ਦਾ ਤਰਾਸ, ਜਮਾਂ ਦਾ ਡਰ ਇਸ ਮਨੁੱਖ ਨੂੰ ਲੱਗਾ ਰਹੇਗਾ। ਫਿਰ ਅੱਗੇ ਕਿ ਕਹੋ ਨਾਨਕ ਹਰ ਭਜ ਮਨਾ, ਕਹਿੰਦੇ ਹੇ ਭਾਈ ਹਰੀ ਦਾ ਭਜਨ ਕਰ। ਕਹੋ ਨਾਨਕ, ਨਾਨਕ ਜੀ ਕਹਿੰਦੇ ਨੇ, ਨੌਵੇਂ ਗੁਰਦੇਵ ਜੀ ਫਰਮਾਨ ਕਰ ਰਹੇ ਨੇ, ਹਰ ਭਜ ਮਨਾ, ਹਰੀ ਦਾ ਭਜਨ ਕਰ ਹੇ ਮੇਰਿਆ ਮਨਾ, ਨਿਰਭੈ ਪਾਵੈ ਵਾਸ। ਕਹਿੰਦੇ ਤੂੰ ਨਿਰਮਾਣ ਪਦ, ਉਹ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਵੇਂਗਾ ਜਿੱਥੇ ਜਮਾਂ ਦਾ ਡਰ ਨਹੀਂ ਹੋਵੇਗਾ। ਕਿਉਂ? ਕਿਉਂਕਿ ਤੂੰ ਮਾਲਕ ਦਾ ਜੇ ਨਾਮ ਜਪੇਂਗਾ ਤਾਂ। ਤੇ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਜੀ ਨੇ ਸਾਨੂੰ ਇਸ ਸ਼ਲੋਕ ਵਿੱਚ ਇਹੀ ਸਮਝਾਇਆ, ਇਹੀ ਉਪਦੇਸ਼ ਬਖਸ਼ਿਸ਼ ਕੀਤਾ ਕਿ ਉਸ ਮਾਲਕ ਦਾ ਨਾਮ ਜਪਾਂਗੇ ਤੇ ਸਾਡੇ ਜਨਮ ਕੱਟੇ ਜਾਣਗੇ, ਜਨਮਾਂ ਜਨਮਾਂਤਰਾਂ ਦਾ ਜਿਹੜਾ ਆਵਾਗਾਉਣ ਹੈ ਉਹ ਕੱਟਿਆ ਜਾਵੇਗਾ, ਜਮਾਂ ਦਾ ਡਰ ਮੁੱਕ ਜਾਵੇਗਾ ਅਤੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਵੇਗੀ। ਸੋ ਸਤਿਗੁਰੂ ਜੀ ਮਿਹਰ ਕਰਨ। ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।